ਸਤਿ ਸ੍ਰੀ ਅਕਾਲ ਵੀ ਚੋਬਰੋ। ਕਹਿੰਦੇ ਚੋਬਰ ਹਵੇਲੀ ਵਾਲੇ ਪੰਪ ਤੇ ਪਹੁੰਚ ਗਏ, ਕਿਉਂਕਿ ਇੱਥੋਂ ਗੱਡੀ ਸਵਿਚ ਕਰਨੀ ਆ ਆਪਾਂ। ਤੇ ਬਾਈ ਆਪਾਂ ਚੱਲੇ ਆ ਦਿੱਲੀ ਦਾ ਗੇੜਾ ਲਾਉਣ। ਤੇ ਬਾਈ ਮੌਸਮ ਅੱਜ ਦਾ ਹੈਗਾ ਵਾ ਕਲਾਊਡੀ ਕਲਾਊਡੀ ਜਿਹਾ। ਸਵੇਰੇ ਤੁਰਨ ਲੱਗਿਆਂ ਥੋੜ੍ਹੀ ਬਾਰਿਸ਼ ਜਿਹੀ ਪਈ ਸੀ। ਮੈਂ ਕਿਹਾ ਹੁਣ ਸਾਰੇ ਰਸਤੇ ਬਾਰਿਸ਼ ਪੈਂਦੀ ਜਾਣੀ, ਉਹੀ ਗੱਲ ਹੋਈ, ਸਾਰੇ ਰਸਤੇ ਬਾਰਿਸ਼ ਪੈਂਦੀ ਗਈ। ਤੇ ਬਾਈ ਸਵਾਰੀ ਆਪਾਂ ਪਿਕ ਕਰਨੀ ਆ ਮਹਿਲ ਕਲਾਂ ਤੋਂ, ਬਸ ਦੋ ਜਣੇ ਸੀਗੇ। ਵੈਸੇ ਮੈਂ ਸੋਚਦਾ ਸੀਗਾ ਛੋਟੀ ਗੱਡੀ 'ਚ ਇੱਧਰ ਲੈ ਆਈਏ, ਪਰ ਫਿਰ ਲਾਸਟ ਮੂਮੈਂਟ ਤੇ ਪਤਾ ਨਹੀਂ ਕੀ ਆਇਆ ਦਿਮਾਗ 'ਚ, ਫਿਰ ਗੱਡੀ ਲੈ ਕੇ ਉੱਧਰ ਨੂੰ ਤੁਰ ਪਏ। ਅਸੀਂ ਕਿਹਾ ਉੱਧਰ ਦੀ ਉੱਧਰੋਂ ਨਿਕਲ ਜਾਂਗੇ, ਮਤਲਬ ਬਲਾਚੌਰ ਖਰੜ ਵੱਲ ਦੀ ਨਿਕਲ ਜਾਂਗੇ, ਨਹੀਂ ਤਾਂ ਲੁਧਿਆਣੇ ਵੱਲ ਦੀ ਜਾਣਾ ਸੀਗਾ। ਤੇ ਰਮਤੇ ਰਮਤੇ ਬਾਈ ਆਪਾਂ ਸ਼ਹੀਦ ਭਗਤ ਸਿੰਘ ਨਗਰ ਪਹੁੰਚ ਗਏ ਆ। ਤੇ ਮੀਂਹ ਦੇਖ ਲਓ ਰਸਤੇ 'ਚ ਪੈਂਦੇ ਆ ਮਾੜਾ ਮੋਟਾ, ਕਣੀਆਂ ਚੱਲਦੀਆਂ ਹੀ ਰਹੀਆਂ ਸਾਰੇ ਰਸਤੇ। ਤੇ ਬਾਈ ਚੰਡੀਗੜ੍ਹ ਬਾਈਪਾਸ ਤੇ ਆਹ ਕੋਠੀ ਬਹੁਤ ਮਸ਼ਹੂਰ, ਨਹੀਂ ਸੱਚ ਫਲੈਟ ਬਹੁਤ ਮਸ਼ਹੂਰ ਆ। ਤੁਸੀਂ ਵੀ ਲੰਘਦੇ ਹੋਏ ਇੱਧਰ ਦੀ ਧਿਆਨ ਨਾਲ ਦੇਖ ਕੇ ਗਏ ਹੋਣੇ, ਕਿਤੇ ਕੋਈ ਸਿੰਗਰ ਹੀ ਦਿਖ ਜਾਵੇ। ਤੇ ਬਾਈ ਕਣੀਆਂ ਦੀ ਮਾਰ ਸਹਿੰਦੇ ਸਹਿੰਦੇ ਆਪਾਂ ਤੀਰ ਕਮਾਨ ਕੋਲ ਪਹੁੰਚ ਗਏ ਆ। ਮਤਲਬ ਬਾਈ ਅੰਬਾਲੇ ਐਂਟਰ ਹੋ ਗਿਆ ਤਾਂ ਹੁਣ ਸਿੱਧਾ ਰੋਡ ਆ। ਤੇ ਬਾਈ ਅੰਬਾਲਾ ਟੱਪਣ ਤੋਂ ਬਾਅਦ ਗੱਡੀ 70 ਮਾਈਲਸਟੋਨ ਢਾਬੇ ਲਾਡੀ ਭਾਈ ਹੁਣਾਂ ਕੋਲ ਰੋਕੀ ਆ। ਤੇ ਲਓ ਵੀ ਬਾਈ ਗੱਡੀ ਵਿੱਚ ਯੂਰੀਏ ਦਾ ਸਾਈਨ ਆ ਚੁੱਕਾ ਸੀਗਾ ਡੈਸ਼ਬੋਰਡ ਤੇ, ਤੇ ਰੋਕ ਕੇ ਕਹਿੰਦੇ ਯੂਰੀਏ ਦੀ ਬਾਲਟੀ ਪਾ ਲਈਏ। ਫੇਰ ਸਲਾਹ ਬਣੀ ਨਹੀਂ ਬਾਅਦ ਚ ਪਾਉਂਦੇ ਆ, ਪਹਿਲਾਂ ਖਾ ਪੀ ਆਈਏ ਕੁਛ ਅੰਦਰ ਜਾ ਕੇ। ਤੇ ਬਾਈ ਡਰਾਈਵਰ ਰੂਮ ਪਹੁੰਚ ਗਏ, ਰੇਸ਼ਮ ਢਾਬੇ ਵਾਲੇ ਭਿੰਦੇ ਭਾਈ ਹੁਣਾਂ ਨੂੰ ਮਿਲੋ। ਤੇ ਭਾਈ ਹੁਣੀ ਵੀ ਮੁਰਥਲ ਤੱਕ ਆਪਣੇ ਨਾਲ ਰਾਈਡ ਸ਼ੇਅਰ ਕਰਨਗੇ। ਤੇ ਟਾਈਮ ਬਾਈ 10:14 ਹੋ ਗਏ ਆ ਤੇ ਚੋਬਰਾਂ ਨੇ ਰੋਟੀ ਪਾਣੀ ਖਾ ਲਿਆ ਵਾ। ਤੇ ਰੋਟੀ ਪਾਣੀ ਖਾਣ ਤੋਂ ਬਾਅਦ ਹੁਣ ਆ ਕੇ ਯੂਰੀਏ ਦੀ ਬਾਲਟੀ ਦੁਆਲੇ ਹੋ ਗਏ ਆ। ਕਈ ਵਾਰੀ ਬਈ ਆਪਾਂ ਆਪਣੇ ਚਿੱਤੋਂ ਹੈਲਪ ਕਰਦੇ ਹੁੰਨੇ ਆ, ਪਰ ਕਾਂਡ ਹੋ ਜਾਂਦਾ ਵਾ, ਉਹੀ ਹਿਸਾਬ ਕਿਤਾਬ ਮੇਰੇ ਨਾਲ ਹੋਇਆ ਵਾ। ਹੁਣ ਬਾਲਟੀ ਦਾ ਬਈ ਮਤਲਬ ਮੂੰਹ ਕੱਟਣਾ ਸੀਗਾ, ਉਹ ਜ਼ਿਆਦਾ ਕੱਟਿਆ ਗਿਆ ਤਾਂ ਸਾਰਾ ਗੜਬੜ ਜਿਹਾ ਹੋ ਗਿਆ ਸਿਸਟਮ। ਤੇ ਇਦਾਂ ਬਈ ਸੂਤ ਜਿਹਾ ਨਹੀਂ ਆਇਆ। ਹੁਣ ਦੂਸਰਾ ਤਰੀਕਾ ਅਪਣਾਇਆ ਵਾ, ਬਾਲਟੀ ਦਾ ਉੱਪਰੋਂ ਸਿਸਟਮ ਹੀ ਸਾਰਾ ਉਖਾੜ ਲਿਆ ਵਾ ਤੇ ਬੋਤਲ ਨੂੰ ਅੱਧਾ ਵੱਢਣ ਤੋਂ ਬਾਅਦ ਉਹਦੀ ਸਹਾਇਤਾ ਲਿੱਤੀ ਜਾ ਰਹੀ ਆ।
ਬੋਤਲਾਂ ਨਾਲ ਵੀ ਪਾਉਂਦਾ ਕੋਈ ਯੂਰੀਆ, ਦੇਖਿਆ ਹੋਊਗਾ ਬੰਦੇ, ਦੇਖ ਲਓ।
ਆਹ ਮੈਨੂੰ ਪਤਾ, ਵੱਢ ਕੇ ਵੱਢ ਕੇ ਪਾਉਂਦੇ, ਵੱਢ ਕੇ।
ਗਲਤ ਕੀਤਾ ਨਾ ਇਹਨਾਂ ਨੂੰ ਯਾਰ।
ਪਤਾ ਹੀ ਨਹੀਂ ਇਹਨਾਂ ਨੂੰ ਯੂਰੀਆ।
ਭਾਈ ਲੇਟ ਆਏ, ਨਹੀਂ ਤੇ ਤੁਸੀਂ ਇਦਾਂ ਕਰਨੀ ਨਹੀਂ, ਹੋਣ ਹੀ ਨਹੀਂ ਦੇਣੀ।
ਇਹਨਾਂ ਨੂੰ ਪਤਾ ਹੀ ਨਹੀਂ ਵੀ ਯੂਰੀਆ ਪੈਂਦਾ ਕਿੱਦਾਂ।
ਹਾਂ।
ਪਤਾ ਤਾਂ ਹੋਵੇ ਫੇਰ ਹੀ ਆ। ਇਹ ਦੂਜੇ ਆਟੋ ਰਿਕਸ਼ਾ ਚਲਾਉਣ ਵਾਲਿਆਂ ਨੂੰ ਕੀ ਪਤਾ ਅਰਮਾਨੀਆ ਕੀ ਹੁੰਦੀ ਹੈ।
ਸਹੀ ਗੱਲ ਆ। ਛੋਟਾ ਹਾਥੀ।
ਛੋਟਾ ਆਟੋ ਰਿਕਸ਼ਾ ਜਿਹੜਾ ਉਹ ਜਿਹਦੇ 30 ਦਾ ਤੇਲ ਪਾਉਂਦੇ ਆ ਰੋਜ਼।
Okay, okay.
ਤੇ ਬਾਈ 5 ਮਿੰਟ ਮਸਤੀ ਮਖੌਲ ਕਰਨ ਤੋਂ ਬਾਅਦ ਮੈਂ ਕਿਹਾ ਲਾਈਟਾਂ ਸਾਫ਼ ਕਰ ਲਈਏ, ਮਾੜੀ ਵਿਜ਼ੀਬਿਲਿਟੀ ਵੱਧ ਜੂਗੀ, ਕਿਉਂਕਿ ਮਿੱਟੀ ਘੱਟਾ ਪੈਣ ਕਾਰਨ ਮਤਲਬ ਚਿੱਕੜ ਪਿਆ ਸੀਗਾ ਸਾਰੇ ਰਸਤੇ ਤੇ, ਮੀਂਹ ਪੈਂਦਾ ਆਇਆ।
ਲਾਡੀ ਭਾਈ ਸਤਿ ਸ੍ਰੀ ਅਕਾਲ, ਮਿਲਦੇ ਆ ਫੇਰ ਕਿਤੇ ਆਪਾਂ ਪਿਛਲੇ ਉਧਰੋਂ ਦਿੱਲੀ ਗੇੜਾ ਲਾ ਆਈਏ ਤੇ ਫੇਰ ਮਿਲਦੇ ਆ, ਠੀਕ ਆ? ਓਕੇ ਆ।
ਤੇ ਬਾਈ ਇੱਥੋਂ ਹੁਣ ਗੱਡੀ ਆਪਣੇ ਹੱਥ ਆ ਚੁੱਕੀ ਆ। ਤੇ ਬਾਈ ਰਸਤੇ ਵਿੱਚ ਅੱਧੇ ਕੁ ਰਸਤੇ ਤੇ ਮੀਂਹ ਪੈਂਦਾ ਆ, ਅੱਧੇ ਕੁ ਰਸਤੇ ਨਹੀਂ ਪਿਆ। ਜਦੋਂ ਮੀਂਹ ਹਟਦਾ ਵਾ ਨਾ, ਉਦੋਂ ਵਿਜ਼ੀਬਿਲਿਟੀ ਦੇਖਣ ਵਾਲੀ ਹੁੰਦੀ, ਐਨ HD ਹੋ ਜਾਂਦਾ ਮਾਹੌਲ, ਮਤਲਬ ਸਾਫ਼ ਹੋ ਜਾਂਦਾ ਮਿੱਟੀ ਘੱਟਾ ਸਾਰਾ। ਤੇ ਬਾਈ ਲਗਾਤਾਰ 2 ਘੰਟੇ ਡਰਾਈਵ ਕਰਨ ਤੋਂ ਬਾਅਦ we have reached at ਰੇਸ਼ਮ ਢਾਬੇ। ਤੇ ਬਾਈ ਰੇਸ਼ਮ ਢਾਬੇ ਨਿਆਣਿਆਂ ਨੂੰ ਆਕਰਸ਼ਿਤ ਕਰਨ ਲਈ ਕਾਫੀ ਆਈਟਮਾਂ ਵਾ, ਜਿੱਦਾਂ ਇੱਕ ਆਹ ਟ੍ਰੇਨ ਹੋ ਗਈ, ਟ੍ਰੇਨ ਤੇ ਸਰਵ ਹੋਊਗਾ ਤੁਹਾਨੂੰ ਜੋ ਕੁਝ ਵੀ ਤੁਸੀਂ ਆਰਡਰ ਕਰੋਗੇ ਤੁਹਾਡੇ ਟੇਬਲ ਤੇ ਟ੍ਰੇਨ ਲੈ ਕੇ ਆਊਗੀ। ਮਤਲਬ
ਰੋਬੋਟ ਹੁਣੀ ਵੀ ਆ ਇੱਥੇ। ਮੈਡਮ ਆ ਉਹ, ਖੜਾ ਨਹੀਂ, ਖੜੀ ਆ ਯਾਰ।
ਖੜੀ ਆ?
ਹਾਂ।
ਚੱਲ ਭਲੇ ਗਲਤੀ ਭੁਲੇਖਾ ਪੈ ਜਾਂਦਾ।
ਗਲਤੀ ਭੁਲੇਖਾ ਪੈ ਗਿਆ।
ਆਹੋ।
ਅੱਛਾ, ਟ੍ਰੇਨ ਇੱਥੇ ਵੀ ਚੱਲਦੀ ਹੈ? ਟ੍ਰੇਨ ਇੱਥੇ ਵੀ ਚੱਲਦੀ ਆ, ਜੇ ਪਟੜੀ। ਓਹੋ, ਉਹ ਲੜ ਪਿਆ ਭਾਈ ਉਹ ਯਾਰ, ਉਹਨੂੰ ਕਹੇ ਜਨਾਨੀ ਆ, ਧਿਆਨ। ਅੱਛਾ।
ਜੇ ਮੈਂ ਖੜ ਜਾਵਾਂ ਮੂਹਰੇ?
ਨਹੀਂ ਨਹੀਂ ਨਹੀਂ।
ਸਹੀ ਆ ਉਦਾਂ। ਹੈਂ?
ਇਹਨੇ ਪੂਰਾ ਮਾਰਨਾ ਸਾਲਿਆ ਕੋਈ।
ਉਹ ਭੈਣ ਚੋਦ, ਉਹਦਾ ਮੂੰਹ ਦੇਖ, ਮੂੰਹ ਦੇਖ, ਮੂੰਹ ਦੇਖ, ਉਹਦਾ ਮੂੰਹ ਦੇਖਣ ਵਾਲਾ ਹੋ ਗਿਆ। ਉਹ ਭਾਈ ਮਿਲਣਾ ਆ ਤੁਹਾਨੂੰ। ਓਹੋ,
गलत बात है बिंदे भाई तेरे लिए।
ਗਲਤ ਬਾਤ ਹੈ ਇਸਕੇ ਲਈ। ਹਾਂ, ਪਤਾ ਨਹੀਂ ਅੰਗਰੇਜ਼ੀ 'ਚ ਕਹਿ ਕੇ ਗਿਆ ਕੁਛ ਭਾਈ ਤੁਹਾਨੂੰ।
ਇੱਥੇ ਵੀ 15-20 ਮਿੰਟ ਦੀ ਬ੍ਰੇਕ ਤੋਂ ਬਾਅਦ ਰਾਈਡ ਆਪਾਂ ਫਿਰ ਤੋਂ ਕੰਟੀਨਿਊ ਕਰਤੀ ਆ ਤੇ ਹੁਣ ਫਿਰ ਤੋਂ ਗੱਡੀ ਧਾਮੀ ਭਾਈ ਹੁਣ ਹੱਥ ਆ ਗਈ ਆ ਤੇ ਆਪਾਂ ਕਰਾਂਗੇ ਤੁਹਾਡੇ ਲਈ ਵੀਡੀਓ ਐਡਿਟ। ਪਰ ਫੋਲੋ ਫਿਰ ਵੀ ਨਹੀਂ ਕੀਤਾ ਯਾਰ ਤੁਸੀਂ, ਮਾੜਾ ਚੈੱਕ ਕਰੋ, ਜੇ ਫੋਲੋ ਕੀਤਾ ਨਾ ਧੰਨਵਾਦ, ਜੇ ਨਹੀਂ ਕੀਤਾ ਫਿਰ ਤਾਂ ਮਾੜੀ ਗੱਲ ਆ ਯਾਰ, ਤੁਸੀਂ ਵੀਡੀਓ ਵੀ ਦੇਖਦੇ ਆ। ਚਲੋ ਜਲਦੀ ਫੋਲੋ ਕਰੋ। ਤੇ ਰਮਤੇ ਰਮਤੇ ਚੋਬਰ ਕਹਿੰਦੇ ਦਿੱਲੀ ਵਿੱਚ ਐਂਟਰ ਹੋ ਚੁੱਕੇ ਆ। ਤੇ ਬਾਈ ਦਿੱਲੀ ਵਿੱਚ ਐਂਟਰ ਹੋਣ ਲਈ ਸਿਸਟਮ ਕੁਛ ਇੱਦਾਂ ਵਾ, ਪ੍ਰਾਈਵੇਟ ਗੱਡੀ ਨੂੰ ਕੋਈ ਟੋਲ ਨਹੀਂ ਪੈਂਦਾ, ਜਿਹੜੀਆਂ ਪਰਮਿਟ ਵਾਲੀਆਂ ਗੱਡੀਆਂ ਵਾ ਉਹਨਾਂ ਨੂੰ ਟੋਲ ਕਟਾ ਕੇ ਜਾਣਾ ਪੈਂਦਾ ਅੰਦਰ। ਤੇ ਬਾਈ ਰਾਤ ਨੂੰ ਦਿੱਲੀ ਏਅਰਪੋਰਟ ਲਾਉਣ ਦਾ ਸਵਾਦ ਹੀ ਵੱਖਰਾ, ਐਨ ਮਜ਼ਾ ਆਉਂਦਾ, ਸਵਾਦ ਹੁੰਦਾ। ਗੱਡੀ ਰਮਤੇ ਰਮਤੇ ਜਾਂਦੀ, ਰਮਤੇ ਰਮਤੇ ਆਉਂਦੀ ਆ, ਨਾ ਕੋਈ ਟ੍ਰੈਫਿਕ, ਨਾ ਲੈਣਾ ਨਾ ਦੇਣਾ। ਦਿਨੇ ਬਹੁਤ ਬੁਰਾ ਹਾਲ ਹੁੰਦਾ ਬਾਈ, ਮਗਜਮਾਰੀ ਬਹੁਤ ਹੁੰਦੀ ਦਿਨੇ। ਬਸ ਆਹ ਕੁਛ ਹੀ ਹੁੰਦਾ ਡਰਾਈਵਰਾਂ ਨੂੰ, ਇਹਨਾਂ ਚੀਜ਼ਾਂ ਨਾਲ ਹੀ ਖੁਸ਼ ਹੋ ਜਾਂਦੇ ਹਾਂ ਅਸੀਂ ਕਿ ਚੱਲ ਯਾਰ ਟ੍ਰੈਫਿਕ ਨਹੀਂ ਮਿਲਿਆ, ਦਿੱਲੀ ਆਪਣੀ ਵਧੀਆ ਲੱਗ ਗਈ ਆ। ਤੇ ਬਾਈ ਆਹ ਪੁਲ ਦੇ ਥੱਲਿਓਂ ਦੀ ਗੱਡੀਆਂ ਜਾਂਦੀਆਂ ਵਾ, ਉੱਪਰ ਦੀ ਜਾਂਦੇ ਆ ਜਹਾਜ਼। ਮੈਂ ਕਿਹਾ ਦੱਸਦਾ ਕਿਤੇ ਭੁਲੇਖੇ 'ਚ ਨਾ ਰਹੇ ਖੁਰੇ, ਉੱਪਰੋਂ ਵੀ ਟ੍ਰੈਫਿਕ ਹੀ ਜਾਂਦਾ, ਉੱਪਰੋਂ ਜਾਂਦੇ ਆ ਜਹਾਜ਼। ਤੇ ਸਵਾਰੀ ਡਰੋਪ ਕਰਨ ਤੋਂ ਬਾਅਦ ਗੱਡੀ ਪਾਰਕਿੰਗ 'ਚ ਲੈ ਜਾਂਦੀ ਆ। ਤੇ ਪਾਰਕਿੰਗ 'ਚ ਤੁਹਾਨੂੰ ਪਤਾ ਪੰਜਾਬ ਤੋਂ ਕੋਈ ਨਾ ਕੋਈ ਗੱਡੀ ਆਈ ਹੁੰਦੀ ਆ, ਕੋਈ ਨਾ ਕੋਈ ਸੱਜਣ ਬੇਲੀ ਆਇਆ ਹੀ ਹੁੰਦਾ ਵਾ। ਤੇ ਸੋਖਣਾ 5-7 ਮਿੰਟ ਬਾਅਦ ਹੀ ਆਪਾਂ ਨੂੰ ਕਾਲ ਆ ਚੁੱਕੀ ਸੀ ਤੇ ਚੋਬਰ ਚੱਲਿਆ ਵਾਪਸ ਹੁਣ ਸਵਾਰੀ ਨੂੰ ਪਿਕ ਕਰਨ ਏਅਰਪੋਰਟ ਤੇ। ਤੇ ਬਾਈ ਬੰਦੇ ਹੈਗੇ ਸੀ ਥੋੜ੍ਹੇ, ਜ਼ਿਆਦਾਤਰ ਅਟੈਚੀ ਸੀਗੇ। ਆਪਾਂ ਸੀਟਾਂ ਸੂਟਾਂ ਥੱਲੇ ਕਿਸੇ ਹਿਸਾਬ ਨਾਲ ਐਡਜਸਟ ਕਰਤੇ ਆ, ਕਿਉਂਕਿ ਬੰਦੇ ਥੋੜ੍ਹੇ ਸੀਗੇ, ਫੈਮਿਲੀ ਸੀਗੀ ਬਸ। ਗੱਡੀ 17 ਸੀਟਾਂ ਵਾਲੀਆਂ ਵਿੱਚ 6-7 ਜਾਣੇ ਆ ਤੇ ਅਟੈਚੀ ਤੁਹਾਨੂੰ ਪਤਾ ਫਿਰ ਉੱਪਰ ਰੱਖਣ ਦੀ ਲੋੜ ਹੀ ਨਹੀਂ, ਥੱਲੇ ਹੀ ਸੀਟਾਂ ਸੂਟਾਂ 'ਤੇ ਐਡਜਸਟ ਕਰਤੇ ਸੀਗੇ ਆਪਾਂ।
ਲੈ ਵੀ ਬਈ ਰਾਣੀ ਸੁੰਦਰਾ ਆਪਣੀ ਆ ਗਈ ਆ ਇੰਡੋ ਕੈਨੇਡੀਅਨ ਦੀ ਪਾਰਕਿੰਗ 'ਚ। ਪਾਰਕਿੰਗ ਦਾ ਨਾਂ ਹੀ ਇੰਡੋ ਕੈਨੇਡੀਅਨ ਪੈ ਗਿਆ ਹਨਾ।
ਇੰਡੋ ਕੈਨੇਡੀਅਨ ਵਾਲੀ ਪਾਰਕਿੰਗ ਵਧੀਆ ਭਾਜੀ।
ਘੈਂਟ ਤੋਂ ਘੈਂਟ ਗੱਡੀ ਦਿਖ ਜੂਗੀ ਇੱਥੇ। ਉਹ ਇੰਡੋ ਕੈਨੇਡੀਅਨ ਤੇ ਚਲੋ ਹੈ ਹੀ ਆ ਘੈਂਟ ਦੀ ਘੈਂਟ। ਵੋਲਵੋ ਬੱਸਾਂ ਜ਼ਿਆਦਾਤਰ ਖੜਦੀਆਂ ਇੱਥੇ ਹਨਾ।
ਇੰਡੋ ਕੈਨੇਡੀਅਨ ਪਾਰਕਿੰਗ ਸਾਰੀ ਇੱਥੇ ਆ ਨਾ, ਬੱਸਾਂ ਇੱਥੋਂ ਸਾਰੇ ਬਹਿ ਕੇ ਜਾਂਦੇ ਆ। ਜਿੰਨੇ ਵੀ ਇੰਡੋ ਕੈਨੇਡੀਅਨ ਦੇ ਜਾਂਦੇ, ਮੇਨ ਪਾਰਕਿੰਗ ਇਹਨਾਂ ਦੀ ਇਹੀ ਆ।
ਇਹਨਾਂ ਦੀ ਇਹੀ ਆ ਪਾਰਕਿੰਗ ਤੇ ਆਪਣੀ ਟਰੈਵਲਾਂ ਵੀ ਲੱਗ ਜਾਂਦੀ ਇੱਥੇ।
ਪਰ ਹੈਗਾ ਟੋਕਾ ਤਿੱਖਾ ਆ, 1500 ਰੁਪਈਆ ਅੱਧੇ ਘੰਟੇ ਦਾ।
ਇੱਥੇ। ਆਹੋ ਆਹੋ, ਮੂਹਰੇ ਚੱਕ ਹੋ ਜਾਂਦੀ ਹੈ।
ਪਰ ਇਹ ਚਲੋ ਮੂਹਰੇ ਚੱਕ ਹੋ ਜਾਂਦੀ ਸਵਾਰੀ, ਇਹ ਆ ਬਸ।
ਅੱਛਾ, ਹੁਣ ਕਿੰਨੇ ਪੈਸੇ ਲੈਣਗੇ ਆਪਾਂ ਜਾਣ ਦੇ ਹੁਣ?
1500 ਰੁਪਈਆ। ਆਹੋ।
ਤੇ ਸੱਚ ਬਾਈ ਦੋ ਜਾਣੇ ਹੋਰ ਆਉਣੇ ਸੀ, ਉਹਨਾਂ ਦੀ ਫਲਾਈਟ ਹੈਗੀ ਆ 2-3 ਘੰਟੇ ਬਾਅਦ ਦੀ। ਬਾਕੀ ਤੁਹਾਨੂੰ ਪਤਾ ਇੰਡੋ ਕੈਨੇਡੀਅਨ ਦੀ ਪਾਰਕਿੰਗ ਬਹੁਤ ਮਹਿੰਗੀ ਹੈ ਬਾਈ, ਤਾਂ ਕਰਕੇ ਬਾਈ ਆਪਾਂ ਸਲਾਹ ਬਣਾਈ ਆ, ਅਸੀਂ ਚੱਲੇ ਆ, ਭਾਈ ਹੁਣੀ ਵੇਟ ਕਰਨਗੇ, ਭਾਈ ਹੁਣੀ ਛੋਟੀ ਗੱਡੀ ਵਿੱਚ ਆ ਜਾਣਗੇ, ਅਸੀਂ ਮੁਰਥਲ ਰੋਕ ਕੇ ਰੇਸ਼ਮ ਢਾਬੇ ਵੇਟ ਕਰ ਲਾਂਗੇ ਇਹਨਾਂ ਦੀ।
ਵਧੀਆ ਪਲਾਨ ਆ। ਤੇ ਬਾਕੀ ਗੱਡੀ ਕੋਈ ਨਾ ਕੋਈ ਆਪਾਂ ਲਵਾ ਲੈਣੀ ਆ ਸਸਤੇ ਭਾਅ। ਤੇ ਫਾਈਨਲੀ ਬਾਈ ਆਪਾਂ IGI Indira Gandhi international airport ਨੂੰ ਲੀਵ it ਕਰ ਦਿੱਤਾ ਹੋਇਆ ਵਾ ਤੇ ਹੁਣ ਆਪਾਂ ਸਿੱਧੀ ਬ੍ਰੇਕ ਲਾਉਣੀ ਆ ਰੇਸ਼ਮ ਢਾਬੇ, ਪਰ ਉਹ ਤੋਂ ਪਹਿਲਾਂ ਡੀਜ਼ਲ ਦੀ ਟੈਂਕੀ ਫੁੱਲ ਕਰਾ ਲਈਏ। ਤੇ ਪੂਰੇ 5000 ਚ ਆਪਣੀ ਟੈਂਕੀ ਫੁੱਲ ਹੋ ਚੁੱਕੀ ਸੀਗੀ ਤੇ ਨਾਲ ਹੀ 5 ਮਿੰਟ ਦੀ ਡਰਾਈਵ ਤੋਂ ਬਾਅਦ ਆਪਾਂ ਰੇਸ਼ਮ ਢਾਬੇ ਪਹੁੰਚ ਗਏ ਆ। ਤੇ ਗੱਡੀ ਤੋਂ ਉਤਰਦੇ ਚੋਬਰ ਪਰੌਂਠਿਆਂ ਦੁਆਲੇ ਹੋ ਚੁੱਕੇ ਆ।
ਨਹੀਂ ਅਜੇ।
ਲੈ ਵੀ ਸਾਡਾ ਪਿੱਛਾ ਕਰਦੇ ਕਰਦੇ ਗੁਰਲਾਲ ਭਾਈ ਵੀ ਆ ਚੁੱਕੇ ਆ ਟਿਓਸ ਵਾਲੇ।
ਮੈਨੂੰ ਪਰੌਂਠਾ ਖਿੱਚ ਲਿਆ।
ਪਰੌਂਠਾ, ਹਾਂ, ਸ਼ਿਕਸ਼ਕ।
ਸ਼ਿਕਸ਼ਕ, ਧਾਮੀ ਸ਼ਿਕਸ਼ਕ ਖਿੱਚ ਲਿਆ ਮੈਨੂੰ।
ਪਤਾ ਨਹੀਂ ਕੀ ਨਵੀਂ ਕਹਾਣੀ ਪਾ ਲਈ ਸ਼ਿਕਸ਼ਕ ਸ਼ਿਕਸ਼ਕ ਦੀ।
ਭਾਈ ਗਾਲਾਂ ਕੱਢਦੇ ਆ। ਮੈਂ ਕਿਹਾ ਭਾਈ ਮੈਂ ਤੁਹਾਨੂੰ ਦੱਸਦਾ ਨਵੀਂ ਗਾਲ,
ਇੰਸਟਾਗ੍ਰਾਮ ਤੇ ਰੀਲ ਹੋ ਜਾਣੀ ਇਹ।
ਸ਼ਿਕਸ਼ਕ।
ਤੇਰੀ ਭੈਣ ਦੀ ਸ਼ਿਕਸ਼ਾ। ਅਗਲੇ ਨੂੰ ਵੀ ਨਹੀਂ ਕੁਛ ਹਨਾ, ਅਗਲੇ ਨੇ ਕਹਿਣਾ ਸ਼ਿਕਸ਼ਕ। ਲੈ ਵੀ ਚਾਈਨਾ ਡੋਰ ਦਾ ਕਾਰਨਾਮਾ ਦਿਖਾਉਨੇ ਤੁਹਾਨੂੰ।
ਲੋਹਾ ਵੱਢ ਛੱਡਿਆ ਭਾਜੀ।
ਜੰਗਲਾ ਵੜਤਾ ਬਾਈ ਦਾ।
ਆ ਮੂਹਰੇ ਵੀ ਭੈਣ ਆ ਵੀ ਵੱਢ ਛੱਡਿਆ ਮੂਹਰਿਓਂ।
ਆਹਾਂ, ਚਾਈਨਾ ਡੋਰ ਯਾਰ ਬਹੁਤ ਖਤਰਨਾਕ ਆ, ਟੁੱਟਦੀ ਨਹੀਂ ਭਰਾਵਾ, ਹੱਥ ਨਾਲ ਇਦਾਂ ਟੁੱਟਦੀ ਨਹੀਂ। ਮੈਂ ਇੱਕ ਦਿਨ ਤੋੜੀ, ਉਹ ਸਾਲੀ ਫਿਰ ਗਈ ਹੱਥ ਤੇ।
ਭਾਜੀ ਮੈਂ ਖਿੱਚਿਆ ਜੰਗਲੇ ਤੇ ਇਦਾਂ ਫਿਰ ਗਈ ਜਿੱਦਾਂ ਆਰੀ ਫਿਰੀ ਹੁੰਦੀ, ਦੇਖ ਲਾ।
ਆਰੀ ਉਰੀ ਮੈਂ ਕਹਿੰਦਾ ਛੱਡੋ ਭਾਈ, ਅੱਜ ਕੱਲ ਡੋਰਾਂ ਨਾਲ ਹੀ ਵੱਢ ਦਿਆ ਕਰੀਏ।
ਗੁੱਛੀ ਰੱਖ ਲਈਏ ਕੋਲ ਹਨਾ, ਡੋਰ ਦੀ ਗੁੱਛੀ ਰੱਖ ਲਈਏ ਕੋਲ ਹਨਾ, ਗੁੱਛੀ ਕਰਕੇ
ਹੈਂ,
ਜੇ ਰਾਹ ਕੋਈ ਰੋਕੇ, ਡੋਰ ਦੀ ਗੁੱਛੀ ਖੋਲ ਕੇ ਧੌਣ ਲਿਆ ਦੀ ਮੁੰਡੇ
ਹਾਂ, ਕਹਿੰਦਾ ਇਧਰੋਂ ਫੜੀ ਮੇਰਾ ਭਰਾ।
ਨਵਾਂ ਵੈਪਨ ਅਨਲੌਕਡ। ਭਾਈ ਨੇ ਕਿਹੜੀ ਕਿਹੜੀ ਚੀਜ਼ ਲਵਾਈ ਮੈਂ ਦਿਖਾ ਦਿੰਦਾ, ਮੋਟਾ ਮੋਟਾ ਦਿਖਾਉਣਾ ਤੁਹਾਨੂੰ, ਦੱਸਦਾ। ਇੱਕ ਆ ਰਵਟ ਲਾਈ ਆ, ਇੱਕ ਆ ਕਾਂਟਾ ਬਣਾਇਆ ਵਾ, ਛੇਤੀ ਛੇਤੀ ਦੱਸ ਦਈਏ। ਇੱਕ ਆ ਸੰਤਾਂ ਦੀ ਤਸਵੀਰ ਆ, ਛਾਂਟਾ ਰੱਖਿਆ ਵਾ। ਸਪਾਂਸਰ ਹੋਇਆ ਕਿਤੇ?
ਆਪ ਲੈ ਕੇ ਆਂਦਾ ਹਜ਼ੂਰ ਸਾਹਿਬ ਤੋਂ।
ਅੱਛਾ, ਉਹ ਆਪ ਲੈ ਕੇ ਆਂਦਾ। ਓਕੇ, ਆਹ ਸਟਾਰ ਆ, ਆਹ ਝੰਡਾ ਵਾ, ਆਹ ਲੈਦਰ ਕਰਾਇਆ ਹੋਇਆ, ਆਪ ਕਰਾਇਆ ਨਾ ਲੈਦਰ। ਆਹ ਮੈਂ ਆਪਣੀ ਗੱਡੀ 'ਚ ਵੀ ਲੱਗਾ ਵਾ, ਉਧਰ ਵੀ ਝੰਡਾ, ਉਧਰ ਵੀ ਝੰਡਾ।
ਅਮਰੀਕਾ ਮਾਰ ਕਰਦਾ।
ਕੈਨੇਡਾ। ਸੇਵਾਦਾਰ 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 ਗੁਰਲਾਲ ਸਿੰਘ। ਮਾਈਕ ਵੀ ਆ, ਗਾਣੇ ਗੁਣੇ ਵੀ ਗਾ ਲੈਂਦਾ ਬੰਦਾ ਕਦੀ। ਇੱਕ ਆਹ ਲਾਇਆ ਵਾ ਗੋਲੀਆਂ,
ਗੋਲੀਆਂ ਹੈਗੀਆਂ, ਰਿਵਾਲਵਰ ਲੈਣਾ ਹੱਲੇ ਭਾਜੀ ਯਾਰ।
ਚਲੋ ਸੋਹਣੀ ਲੱਗਦੀ।
ਪਿੱਛੇ ਆ ਲਿਖਾਇਆ ਹੋਇਆ ਵਾ ਸ਼ਰਨਜੀਤ ਸਪੋਇਲਰ।
ਬੋਲੋ ਤੇ ਜੋ ਲਿਖਿਆ ਉਹ ਦਿਖਾ ਉੱਪਰ ਆ ਦੇ,
ਆਹਾ,
ਉੱਪਰ ਉੱਪਰ ਆ ਦੇ, ਬ੍ਰਾਂਡਡ ਜੱਟ।
ਬੇਇੱਜ਼ਤੀ ਕਰਦਾ ਭਾਜੀ ਲੈ।
ਇਹ ਕਾਹਦੀ ਜ਼ਿਆਦਾ ਫੋਕਸ ਕੀਤਾ ਇਹ ਗੱਲ ਤੇ?
ਇਹ ਕੋਈ ਸਪੈਸ਼ਲ ਗੱਲ ਆ, ਹੁਣ ਵੀਡੀਓ ਚ ਨਹੀਂ ਦੱਸਣੀ। ਇਹ ਬ੍ਰਾਂਡਡ ਜੱਟ,
ਇਹ ਉਹ ਸੀਕਰਟ ਮਸਾਲਾ
ਬ੍ਰਾਂਡਡ ਜੱਟ ਵਾਲਾ।
ਤੇ ਝੰਡੀਆਂ ਲਾਈਆਂ ਵਾ ਬਸ। ਆਹਾ ਛੋਟਾ ਤੇ ਅਲੋਏ ਪਏ ਆ, ਤੇ ਆਹ ਵਾ, ਤੇ ਆਹ ਭਾਈ ਆ, ਤੇ ਆਹ ਅਸੀਂ ਆ।
ਜ਼ਿਆਦਾ।
ਆ ਭਾਈ ਆ।
ਤਾਂ ਭਾਈ ਹੁਣਾਂ ਨੂੰ ਅਲਵਿਦਾ ਕਹਿਣ ਤੋਂ ਬਾਅਦ 6:14 ਹੋ ਚੁੱਕੇ ਆ ਸਵੇਰ ਦੇ, ਤੇ ਅਸੀਂ ਆ ਕੇ ਗੱਡੀ ਵਿੱਚ ਸੌਂ ਗਏ ਸੀਗੇ। ਤੇ ਲਗਭਗ 2 ਘੰਟੇ ਬਾਅਦ ਬਾਈ ਬਾਕੀ ਦੀ ਸਵਾਰੀ ਆਪਣੀ ਪਹੁੰਚ ਚੁੱਕੀ ਸੀਗੀ। ਬਾਕੀ ਜਿਹੜੀ ਸੰਗਤ ਰਹਿੰਦੀ ਸੀ, ਦੋ ਜਣੇ ਨੇ ਆਉਣਾ ਸੀਗਾ ਕਿਉਂਕਿ ਉਹਨਾਂ ਦੀ ਫਲਾਈਟ ਥੋੜ੍ਹੀ ਲੇਟ ਸੀਗੀ। ਤੇ ਉਹਨਾਂ ਨੂੰ ਬਿਠਾਉਣ ਤੋਂ ਬਾਅਦ ਲੈ ਕੇ ਬਾਬੇ ਦੇ ਨਾਂ ਗੱਡੀ ਆਪਾਂ ਤੋਰ ਲਈ ਆ ਬਈ। ਤੇ ਧਾਮੀ ਭਾਈ ਕਹਿੰਦੇ ਹਜੇ ਮੈਂ ਰੈਸਟ ਕਰਨੀ ਆ, ਮੈਂ ਕਿਹਾ ਚਲੋ ਮੈਂ ਲੈ ਜਾਂਦਾ ਵਾਂ। ਤੇ ਅੱਗੇ ਜਾ ਕੇ ਆਹ ਦੇਖ ਲਓ ਬਈ, ਰੇਲ ਗੱਡੀ ਦੇ ਇੰਜਨ ਨੂੰ ਟਰੱਕ ਲਈ ਫਿਰਦਾ। ਦੇਖ ਲਓ ਸਿਸਟਮ ਕੀ ਆ, ਕਮਾਲ ਕੀ ਆ। ਮਤਲਬ ਇੱਥੇ ਕਹਾਵਤ ਸੱਚ ਹੁੰਦੀ ਆ ਉਹ ਵਾਲੀ ਕਿ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਬਾਈ 8 ਵਜੇ ਡਰਾਈਵ ਕਰਨੀ ਸ਼ੁਰੂ ਕੀਤੀ ਸੀ ਤੇ 10 ਵੱਜ ਗਏ ਆ, ਆਪਾਂ ਪਹੁੰਚ ਗਏ ਆ 70 ਮਾਈਲਸਟੋਨ ਢਾਬੇ। ਇੱਥੇ ਬਾਈ ਲਗਭਗ ਆਪਣੀ ਅੱਧੇ ਘੰਟੇ ਦੀ ਬ੍ਰੇਕ ਸੀਗੀ, ਸਾਰਿਆਂ ਨੇ ਫਰੈਸ਼ ਵਗੈਰਾ ਹੋਣਾ ਸੀਗਾ। ਤੇ ਫਿਰ ਬਾਈ ਯਾਤਰਾ ਆਪਾਂ ਫਿਰ ਤੋਂ ਆਪਣੀ ਕੰਟੀਨਿਊ ਕਰਤੀ ਸੀਗੀ, ਅੱਧਾ ਰਸਤਾ ਰਹਿ ਗਿਆ ਬਸ ਹੁਣ ਆਪਣਾ। ਤੇ ਬਾਈ ਜਿੱਧਰ ਦੀ ਮਰਜ਼ੀ ਚੱਲ ਜਾਓ, ਧਰਨੇ ਕਰਕੇ ਤੁਹਾਨੂੰ ਥੋੜ੍ਹਾ ਜਾਮ ਮਿਲਣਾ ਹੀ ਮਿਲਣਾ। ਰਾਤ ਨੂੰ ਥੋੜ੍ਹਾ ਸਕੂਨ ਜਿਹਾ ਮਿਲਦਾ ਵਾ, ਦਿਨੇ ਬਹੁਤ ਬੁਰਾ ਹਾਲ ਹੁੰਦਾ ਵਾ, ਜ਼ਿਆਦਾਤਰ ਸਵੇਰ ਦੇ ਟਾਈਮ। ਤੇ ਅਸੀਂ ਬਾਈ ਜੀਰਕਪੁਰ ਵੱਲ ਦੀ ਚੱਲੇ ਆ ਤੇ ਇਹ ਜਾਮ ਮਿਲਿਆ ਸੀਗਾ ਸਾਨੂੰ ਬਨੂੜ ਕੋਲ। ਤੇ ਜਾਮ 'ਚ ਬਾਈ 2 ਘੰਟੇ ਜੂਝਣ ਤੋਂ ਬਾਅਦ ਗੱਡੀ ਆਪਾਂ ਸਿੱਧੀ ਲਿਆ ਕੇ ਰੋਕੀ ਆ ਬਲਾਚੌਰ ਮੈਕਡੀ ਆ ਜਿੱਥੇ, ਕਿਉਂਕਿ ਬਾਹਰੋਂ ਆਏ ਸੀਗੇ ਬੰਦੇ, ਕਹਿੰਦੇ ਮੈਕਡੀ ਆ ਵਗੈਰਾ ਦੇਖੋ, ਅਸੀਂ ਉੱਥੇ ਰੁਕਣਾ ਵਾ। ਤੇ ਨਾਲ ਲੱਗਦੇ ਹੱਥ ਅਸੀਂ ਵੀ ਇੱਕ ਇੱਕ ਬਰਗਰ ਝਟਕਾਤਾ ਵਾ ਤੇ ਫਿਰ ਸਿੱਧੀ ਗੱਡੀ ਲਿਆ ਕੇ ਲਾਤੀ ਆ ਭਾਈ ਹੁਣਾਂ ਦੇ ਪਿੰਡ। ਤੇ ਮੁਲਾਕਾਤ ਦਾ ਦੌਰ ਤੁਹਾਨੂੰ ਥੋੜ੍ਹਾ ਨਮੀ ਜਿਹੇ ਵਾਲਾ ਹੁੰਦਾ ਵਾ, ਤੁਹਾਨੂੰ ਪਤਾ ਹੀ ਆ ਕਿੰਨੇ ਟਾਈਮ ਬਾਅਦ ਯਾਰ ਮਿਲਦੇ। ਦੇਖ ਲਓ ਕੀ ਹਿਸਾਬ ਕਿਤਾਬ ਆ ਮਤਲਬ। ਤੇ ਸਵਾਰੀ ਤਾਰਨ ਤੋਂ ਬਾਅਦ ਅਗਲਾ ਮੇਨ ਟਾਸਕ ਹੈਗਾ ਵਾ ਆਪਣਾ ਟੈਚੀ ਤਾਰਨੇ ਆ। ਹੁਣ ਟੈਚੀ ਵਗੈਰਾ ਤਾਰਨ ਤੋਂ ਬਾਅਦ ਭਾਈ ਹੁਣੀ ਕਹਿੰਦੇ ਚਾਹ ਪੀ ਕੇ ਜਾਇਓ, ਹੁਣ ਰੁਕੇ ਤੇ ਹੈਗੇ ਹੀ ਆ। ਤੇ ਚਾਹ ਵਗੈਰਾ ਪੀਣ ਤੋਂ ਬਾਅਦ ਭਾਈ ਹੁਣਾਂ ਨੂੰ ਅਲਵਿਦਾ ਕਹਿਣ ਤੋਂ ਬਾਅਦ ਗੱਡੀ ਆਪਾਂ ਵਾਪਸ ਆਪਣੇ ਵਤਨਾਂ ਨੂੰ ਪਾ ਲਈ ਆ। ਤੇ ਬਸ ਫਿਰ ਆਪਣੀ ਰਾਣੀ ਸੁੰਦਰਾ ਚੱਕੀ ਹਵੇਲੀ ਵਾਲੇ ਪੰਪ ਤੋਂ ਤੇ ਪਹੁੰਚ ਗਿਆ ਸੀਗਾ ਘਰੇ। ਬਾਕੀ ਤੁਸੀਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜੇ ਬਾਈ ਚੈਨਲ ਨੂੰ ਫੋਲੋ ਨਹੀਂ ਕੀਤਾ ਕਰ ਲਓ, ਇੱਦਾਂ ਦੀਆਂ ਵੀਡੀਓ ਆਉਂਦੀਆਂ ਰਹਿਣੀਆਂ ਵਾ। ਬਾਕੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ, ਓਕੇ ਰਿਪੋਰਟ।